ਨਮਸਕਾਰ, ਤੁਸੀਂ ਦੇਖ ਰਹੇ ਹੋ KRT news, ਮੈਂ ਹਾਂ ਤੁਹਾਡੇ ਨਾਲ ਸਤੀਸ਼ ਬਟਵਾਲ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਚੋਰੀਆਂ ਦੇ ਮਾਮਲੇ ਇੱਕ ਦਿਨ ਤੋਂ ਦਿਨ ਜਿਹੜੇ ਵੱਧਦੇ ਜਾ ਰਹੇ ਨੇ ਔਰ ਅੱਜ ਐਸੇ ਪਿੰਡ ਦੇ ਵਿੱਚ ਖੜੇ ਹਾਂ ਆਪਾਂ, ਬੜੂਆ ਖੂਹ ਦੇ ਨਾਂ ਤੇ ਜਾਣਿਆ ਜਾਂਦਾ, ਜਿੱਥੇ ਕਿ ਚੋਰੀ ਦਾ ਮਾਮਲਾ ਇੱਕ ਸਾਹਮਣੇ ਆਇਆ। ਉਹਨਾਂ ਦੀ ਬਾਈਕ ਜੀ, ਇੱਕ ਮਤਲਬ ਬਾਈਕ ਜਿਹੜੀ ਹੈ ਰਾਤ 3 ਤਰੀਕ ਨੂੰ ਰਾਤ ਜਿਹੜੀ ਹੈ ਬਾਈਕ ਚੋਰੀ ਹੋ ਜਾਂਦੀ ਹੈ। ਆਓ ਸੁਣਦੇ ਹਾਂ ਪੂਰਾ ਮਾਮਲਾ ਕੀ ਹੈਗਾ ਬਾਈਕ ਦੇ ਮਾਲਕ ਕੋਲੋਂ। ਸਰ, ਕੀ ਮਾਮਲਾ ਹੈਗਾ ਬਾਈਕ ਚੋਰੀ ਦਾ?
ਹਾਂਜੀ, ਮੇਰਾ ਨਾਮ ਸੁਭਾਸ਼ ਸਿੰਘ ਹੈ। ਮੈਂ ਪਿੰਡ ਚਿੱਬੜ ਟੀਕਾ ਬੜੂਆ ਖੂਹ ਦਾ ਨਿਵਾਸੀ ਹਾਂ। ਤਰੀਕ 3/4/25 ਨੂੰ ਸ਼ਾਮ ਦੇ ਵਕਤ ਕਰੀਬ 6:30, 6:45 ਦੇ ਵਿੱਚ ਦੀ ਗੱਲ ਹੈ, ਮੈਂ ਆਪਣੀ ਬਾਈਕ ਆਪਣੀ ਗੇਟ ਦੇ ਬਾਹਰ ਖੜ੍ਹੀ ਕੀਤੀ ਅਤੇ ਉਹਦੇ ਉੱਪਰੋਂ ਪੱਠੇ ਉਤਾਰ ਕੇ ਲੈ ਗਿਆ ਤੇ ਆਪਣੇ ਕੰਮ ਦੇ ਵਿੱਚ ਵਿਅਸਤ ਹੋ ਗਿਆ। ਪਸ਼ੂਆਂ ਨੂੰ ਪੱਠੇ ਪੁੱਠੇ ਪਾਉਣ, ਚਾਰਾ ਪਾਉਣ ਤੇ ਟੋਕੇ ਉਹਨਾਂ ਨੂੰ ਕੁਤਰਨ ਕਰਨ ਦੇ ਕੰਮ ਦੇ ਵਿੱਚ ਵਿਅਸਤ ਹੋ ਗਿਆ। ਤੇ ਉਸ ਤੋਂ ਬਾਅਦ ਮੇਰੇ ਦਿਮਾਗ 'ਚੋਂ ਗੱਲ ਨਿਕਲ ਗਈ, ਮੈਨੂੰ ਆਪਣੀ ਮੋਟਰਸਾਈਕਲ ਗੇਟ ਦੇ ਅੰਦਰ ਕਰਨੀ ਮੈਂ ਭੁੱਲ ਗਿਆ। ਤੇ ਸਵੇਰੇ 4 ਤਰੀਕ ਨੂੰ 6 ਵਜੇ ਮੈਨੂੰ ਜਦੋਂ ਯਾਦ ਆਈ ਕਿ ਮੇਰੀ ਬਾਈਕ ਸੜਕ ਕਿਨਾਰੇ ਬਾਹਰ ਰਹਿ ਗਈ ਸੀ, ਤਾਂ ਤੁਰੰਤ ਮੈਂ ਉਹਨੂੰ ਵੇਖਣ ਆਇਆ ਤੇ ਉੱਥੋਂ ਮੇਰੀ ਬਾਈਕ ਚੋਰੀ ਹੋ ਚੁੱਕੀ ਸੀ।
ਸਰ, ਕੋਈ ਪੁਲਿਸ ਨੂੰ ਸੂਚਨਾ ਦਿੱਤੀ ਗਈ ਇਸ ਬਾਰੇ?
ਮੈਂ ਪੁਲਿਸ ਦੇ ਅੱਗੇ ਜਾ ਕੇ ਰਿਪੋਰਟ ਦਿੱਤੀ ਹੈ ਤੇ ਪੁਲਿਸ ਨੂੰ ਐਪਲੀਕੇਸ਼ਨ, ਪੁਲਿਸ ਦੇ ਕਹਿਣ ਤੇ ਮੈਂ ਐਪਲੀਕੇਸ਼ਨ ਵੀ ਦਿੱਤੀ।
ਕਿੰਨੀ ਤਰੀਕ ਨੂੰ ਰਿਪੋਰਟ ਦਰਜ ਕਰਵਾਉਂਦੇ ਹੋ ਤੁਸੀਂ?
ਮੈਂ ਐਕਚੁਅਲੀ 4 ਤਰੀਕ ਨੂੰ ਹੀ ਚੌਕੀ ਇੰਚਾਰਜ ਦਨੇਰਾ ਨੂੰ ਬਜਰੀਆ ਫੋਨ ਦੱਸਿਆ ਸੀ ਕਿ ਮੇਰੀ ਇੱਦਾਂ ਦਾ ਬਾਈਕ ਚੋਰੀ ਹੋ ਗਈ ਹੈ, ਹੋ ਸਕਦਾ ਕਿਸੇ ਸ਼ਰਾਬੀ ਨੇ ਜਾਂ ਕਿਸੇ ਸ਼ਰਾਰਤੀ ਲੜਕੇ ਨੇ ਇੱਧਰ ਉੱਧਰ ਲਿਜਾ ਕੇ ਉਹਦਾ ਤੇਲ ਕੱਢ ਕੇ ਉਹਨੂੰ ਸੁੱਟ ਦਿੱਤਾ ਹੋਵੇ ਜਾਂ ਖੜ੍ਹੀ ਕਰਤੀ ਹੋਵੇ, ਤੇ ਮੈਂ ਆਪਣੇ ਆਪ ਤੇ ਭਾਲਦਾ ਪਿਆ। ਜੇ ਮੈਂ ਨਹੀਂ ਮੈਨੂੰ ਪਤਾ ਲੱਗਿਆ ਤੇ ਮੈਂ ਫਿਰ FIR ਦਰਜ ਕਰਵਾਉਣ ਆ ਜਾਵਾਂਗਾ। ਉਸ ਤੋਂ ਬਾਅਦ ਚੌਕੀ ਇੰਚਾਰਜ ਨੇ ਮੇਰੇ ਤੋਂ ਐਪਲੀਕੇਸ਼ਨ ਮੰਗੀ ਹੈ, ਮੈਂ ਐਪਲੀਕੇਸ਼ਨ ਵੀ ਲਿਖ ਕੇ ਦਿੱਤੀ ਹੈ ਅਤੇ ਉਹਨਾਂ ਨੇ ਪੁੱਛਿਆ ਮੈਨੂੰ ਕਿ ਤਾਂ ਮੈਂ ਪਿੰਡ ਦੇ ਵਿੱਚ ਆਏ ਬਾਹਰੋਂ ਜੁਗਿਆਲ ਦੇ ਮੁੰਡੇ, ਜਿਨ੍ਹਾਂ ਨੇ ਰਾਤ ਭਰ ਹੁੱਲੜਬਾਜ਼ੀ ਕੀਤੀ ਤੇ ਸੜਕਾਂ ਤੇ ਗੇੜੀਆਂ ਮਾਰੀਆਂ, ਮੈਂ ਉਹਨਾਂ ਦੇ ਉੱਪਰ ਸ਼ੱਕ ਵੀ ਜ਼ਾਹਿਰ ਕੀਤਾ ਤੇ ਪੁਲਿਸ ਨੂੰ ਮੈਂ ਸਭ ਕੁਝ ਦੱਸਿਆ। ਉਸ ਤੋਂ ਬਾਅਦ SHO ਸਾਹਿਬ ਨਾਲ ਵੀ ਮੇਰੀ ਗੱਲਬਾਤ ਹੋਈ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਹੈ ਕੋਈ?
ਅਜੇ ਤੱਕ ਪੁਲਿਸ ਟਾਲ ਮਟੋਲ ਕਰਦੀ ਪਈ ਹੈ। ਪਰਚਾ ਦਰਜ ਕਰਨ ਦੀ ਇਵਜ਼ ਦੇ ਵਿੱਚ ਉਹ ਇੱਧਰ ਉੱਧਰ ਦੀਆਂ ਗੱਲਾਂ ਹਿੰਗਦੇ ਪਏ ਨੇ, ਮੈਨੂੰ ਕੋਈ ਰਿਸਪੌਂਸ ਨਹੀਂ ਮਿਲਿਆ।
ਕੋਈ ਸੀਸੀਟੀਵੀ ਫੁਟੇਜ ਹੈਗੀ ਹੈ ਤੁਹਾਡੇ ਕੋਲ?
ਮੇਰੇ ਕੋਲ ਸੀਸੀਟੀਵੀ ਫੁਟੇਜ ਵੀ ਹੈਗੀਆਂ, ਉਹ ਵੀ ਮੈਂ ਪੁਲਿਸ ਨੂੰ ਦਿਖਾਈਆਂ ਨੇ ਤੇ ਐਸਸੀ ਬਜਰੀਆ WhatsApp SHO ਨੂੰ ਵੀ ਤੇ ਚੌਕੀ ਇੰਚਾਰਜ ਨੂੰ ਵੀ ਭੇਜੀਆਂ ਨੇ।
ਬਾਈਕ ਦਾ ਨੰਬਰ ਕੀ ਹੈ?
ਬਾਈਕ ਦਾ ਮੇਰੀ ਨੰਬਰ ਹੈ PB 68A 0199, Splendor, super Splendor ਮੇਰੀ ਬਾਈਕ ਹੈ, ਕਾਲੇ ਕਾਲੇ ਤੇ ਸਿਲਵਰ ਰੰਗ ਦੀ।
ਹੁਣ ਕੀ ਕਾਰਵਾਈ ਚਾਹੁੰਦੇ ਹੋ ਪੁਲਿਸ ਤੋਂ?
ਮੈਂ ਪੁਲਿਸ ਕੋਲ ਇਹੀ ਚਾਹੁੰਦਾ ਹਾਂ ਕਿ FIR ਦਰਜ ਹੋ ਜਾਏ ਮੇਰੀ। FIR ਦਰਜ ਹੋ ਗਈ ਤੇ ਮੈਂ ਵੀ 35 ਸਾਲ ਪੁਲਿਸ ਅਫਸਰੀ ਕੀਤੀ ਹੈ, ਮੈਂ ਆਪਣੇ ਆਪ ਹੀ ਭਾਲ ਸਕਦਾ, ਬਟ ਇਹ FIR ਦਰਜ ਹੋਣੀ ਚਾਹੀਦੀ ਹੈ। ਪੁਲਿਸ FIR ਦਰਜ ਕਰਨ ਨੂੰ ਟਾਲ ਮਟੋਲ ਕਰਦੀ ਪਈ ਹੈ, ਜਿਹਦਾ ਮੈਨੂੰ ਬੜਾ ਰੋਸ਼ ਹੈ।
ਜਿਵੇਂ ਕਿ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਪਿੰਡ ਬੜੂਆ ਖੂਹ ਦੇ ਵਿੱਚ, ਆਓ ਗੱਲਬਾਤ ਕਰਦੇ ਹਾਂ। ਸਾਡੇ ਨਾਲ ਜੁੜ ਚੁੱਕੇ ਨੇ ਚੈਨ ਸਿੰਘ ਜੀ, ਸਰਪੰਚ ਰਹੇ, ਐਕਸ ਸਰਪੰਚ ਰਹਿ ਚੁੱਕੇ ਨੇ। ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ ਵੀ ਕੀ ਕਹਿਣਾ ਉਹਨਾਂ ਦਾ ਇਸ ਚੋਰੀ ਦੇ ਮਾਮਲੇ ਦਾ। ਕੱਟ ਕਰੀਏ, ਕੱਟ। ਹਾਂਜੀ, ਨਮਸਕਾਰ।
ਨਮਸਕਾਰ ਸਰ, ਮੈਂ KRT news Shri Satish ਜੀ ਦਾ ਬਹੁਤ ਧੰਨਵਾਦ ਕਰਨਾ ਕਿ ਇਹ ਜਿਹੜੇ ਲੋਕਾਂ ਦੇ ਹਿੱਤ ਦੇ ਮੁੱਦੇ ਨੇ, ਇਹਨਾਂ ਨੂੰ ਉਜਾਗਰ ਕਰਦੇ ਨੇ, ਦੱਸਦੇ ਨੇ। ਮੈਂ ਇਹਦਾ ਬਹੁਤ ਧੰਨਵਾਦੀ ਹਾਂ। ਰਹੀ ਦੂਸਰੀ ਗੱਲ, ਜਿਹੜੀ ਨਾ ਚੋਰੀ ਦੀ ਗੱਲ ਕੀਤੀ ਹੈ।
ਸਰ, ਇੱਕ ਮਾਮਲਾ ਨਵਾਂ ਆਇਆ ਪਿੰਡਾਂ ਦੇ ਵਿੱਚ, ਜਿਹੜਾ ਕਿ ਪਹਿਲੇ ਦੇਖਿਆ ਜਾਂਦਾ ਸੀ ਸ਼ਹਿਰਾਂ ਦੇ ਵਿੱਚ ਚੋਰੀਆਂ ਮਾਮਲਾ, ਔਰ ਅੱਜ ਪਿੰਡ ਦੇ ਵਿੱਚ ਹੀ, ਧਾਰਵਾਲਾ ਦੇ ਪਿੰਡ ਦੇ ਵਿੱਚ ਇੱਕ ਮਾਮਲਾ ਆਇਆ ਨਵਾਂ, ਕੀ ਕਹਿਣਾ ਉਹਦੇ ਬਾਰੇ?
ਸਤੀਸ਼ ਜੀ, ਇਹ ਪਹਿਲੀ ਵਾਰੀ, ਮੈਂ ਪਹਿਲੀ ਵਾਰੀ ਸੁਣ ਰਿਹਾ ਕਿ ਸਾਡੇ ਇਲਾਕੇ ਵਿੱਚ, ਕਿਉਂਕਿ ਸਾਡੇ ਮੋਟਰਸਾਈਕਲ ਗੱਡੀਆਂ ਬਾਹਰ ਲੱਗੀਆਂ ਹੁੰਦੀਆਂ, ਇਹ ਪਹਿਲਾ ਹਾਦਸਾ ਕਿ ਇਹ ਹੋਇਆ, ਚੋਰੀ ਹੋਈ ਹੈ। ਤੇ ਮੈਂ ਤਾਂ ਇਹਦੀ ਬੜੀ ਨਿਖੇਧੀ ਕਰਨਾ ਕਿ ਬਹੁਤ ਮਾੜਾ ਹੋਇਆ ਹੈ। ਜਿਹੜੇ ਮਾਮਲੇ ਅਸੀਂ ਸ਼ਹਿਰਾਂ 'ਚ ਸੁਣਦੇ ਸੀ ਅਖਬਾਰ ਜਰੀਏ ਜਾਂ ਤੁਹਾਡੇ ਚੈਨਲ ਜਰੀਏ ਕਿ ਸ਼ਹਿਰਾਂ 'ਚ ਇਹੋ ਜਿਹੀਆਂ ਚੋਰੀਆਂ ਹੋ ਰਹੀਆਂ, ਮੋਟਰਸਾਈਕਲ ਲੈ ਗਏ, ਚੈਨੀਆਂ ਲੈ ਗਏ, ਫਲਾਣ ਲੈ ਗਏ, ਢਮਕਾ। ਅੱਜ ਮੈਂ ਹੈਰਾਨ ਹੋ ਗਿਆ ਇਹ ਚੀਜ਼ ਸੁਣ ਕੇ ਵੀ ਸਾਡੇ ਪਿੰਡਾਂ ਵਿੱਚ ਵੀ ਇਹੋ ਜਿਹਾ ਹੋ ਰਿਹਾ ਤੇ ਇਹ ਬੜਾ ਗਲਤ ਹੈ। ਮੈਂ ਚਾਹੁੰਦਾ ਪ੍ਰਸ਼ਾਸਨ ਨੂੰ ਇਹਦੇ ਤੇ ਬੜੀ ਸਖਤੀ ਨਾਲ ਕੰਮ ਕਰਨਾ ਚਾਹੀਦਾ। ਖਾਸ ਕਰਕੇ ਇੱਕ ਚੀਜ਼ ਮੈਂ ਹੋਰ ਵੀ ਤੁਹਾਡੇ ਅੱਗੇ ਉਜਾਗਰ ਕਰਨਾ ਚਾਹੁੰਦਾ ਕਿ ਕੁਝ ਜਿਹੜੇ ਬਾਹਰੋਂ ਚਲੇ ਹੁੰਦੇ ਝੋਲੇ ਲੈ ਕੇ ਜਾਂ ਕੁਝ ਸਮਾਨ ਵੇਚਣ, ਉਹਦੇ ਤੇ ਵੀ ਥੋੜ੍ਹੀ ਪ੍ਰਸ਼ਾਸਨ ਨੂੰ ਨਿਗਾਹ ਰੱਖਣੀ ਚਾਹੀਦੀ ਕਿ ਹੋ ਸਕਦਾ ਉਹਦੇ ਵਿੱਚੋਂ ਵੀ ਕੋਈ ਹੋਵੇ।
ਕੀ ਉਹ ਜਿਹੜਾ ਚੋਰੀ ਦਾ ਮਾਮਲਾ ਸਾਹਮਣੇ ਆਇਆ ਸੀਗਾ, ਕਿ ਉਹ ਉਸ ਵਿਅਕਤੀ ਦੀ ਕੋਈ ਪਛਾਣ ਹੋ ਸਕੀ ਹੈ ਜਾਂ ਕੋਈ ਸੀਸੀਟੀਵੀ ਫੋਟੋ 'ਚ ਨਿਕਲ ਸਕੀ?
ਸਰ, ਮੈਂ ਵੀ ਸੀਸੀਟੀਵੀ ਫੁਟੇਜ ਦੇਖੀ ਹੈ, ਉਹਦੇ ਵਿੱਚ ਉਹਦਾ ਚਿਹਰਾ ਨਹੀਂ ਨਜ਼ਰ ਆ ਰਿਹਾ। ਉਹ ਬਕਾਇਦਾ ਜਿਹਦੇ ਕੈਮਰੇ ਦੇ ਅੱਗੇ ਨਾ ਲੇਟਿਆ ਹੋਇਆ ਸੀ ਮੋਟਰਸਾਈਕਲ ਦੇ ਉੱਤੇ, ਮੋਟਰਸਾਈਕਲ ਨਿਕਾਲਿਆ, ਲੇਕਿਨ ਉਹ ਮੋਟਰਸਾਈਕਲ ਉਸੇ ਹੀ ਆਦਮੀ ਦਾ ਸੀ ਜਿਹੜਾ ਚੋਰੀ ਹੋਇਆ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਹਾਲੇ ਉਹ ਐਪਲੀਕੇਸ਼ਨ ਦੇ ਆਏ ਨਾ ਥਾਣੇ, ਅੱਗੇ ਦੇਖੋ ਪੁਲਿਸ ਕੀ ਕਰਦੀ ਹੈ। ਇਹ ਤੇ ਪੁਲਿਸ ਨੂੰ ਚਾਹੀਦਾ ਵੀ ਸਖਤੀ ਨਾਲ ਇਹਦਾ ਜਿਹੜਾ ਐਕਸ਼ਨ ਲੈਣ, ਜਿਸ ਹਿਸਾਬ ਨਾਲ ਹੋ ਸਕਦਾ ਇਹਦੇ ਤੇ ਸਟਿੱਕਰ ਜਿਹੜਾ ਹੈ ਉਹ ਕਰਨ, ਤਾਂ ਕਿ ਅੱਗੇ ਤੋਂ ਇਹੋ ਜਿਹਾ ਹਾਦਸਾ ਨਾ ਹੋਵੇ ਪਿੰਡਾਂ ਵਿੱਚ।
ਸਰ, ਜਿਹੜਾ 4 ਤਰੀਕ ਨੂੰ ਬੜੂਆ ਖੂਹ ਦੇ ਵਿੱਚ ਚੋਰੀ ਦਾ ਮਾਮਲਾ ਸਾਹਮਣੇ ਆਂਦਾ, ਕੀ ਕਾਰਵਾਈ ਕੀਤੀ ਗਈ ਹੈ ਉੱਤੇ ਤੇ ਔਰ
ਉਸ ਸੰਬੰਧੀ ਅਸੀਂ ਇਲਾਕੇ ਦੇ ਜਿਹੜੇ ਸੀਸੀ ਕੈਮਰੇ ਸਾਰੇ ਚੈੱਕ ਕਰ ਰਹੇ ਹੈਗੇ ਆ, ਬਰੀਕੀ ਨਾਲ ਪੂਰੀ ਜਾਂਚ ਕਰ ਰਹੇ ਹੈਗੇ ਆ। ਇਸ ਸੰਬੰਧੀ ਉੱਚ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ ਹੈ। ਜੋ ਵੀ ਕਾਰਵਾਈ ਬਣਦੀ ਕਾਰਵਾਈ ਬਾਅਦ 'ਚ ਜਿਹੜੀ ਹੈ ਕਰਤੀ ਜਾਏਗੀ।
ਤੁਹਾਡੇ ਕੋਲ ਕਿੰਨੀ ਤਰੀਕ ਨੂੰ ਮਾਮਲਾ ਆਉਂਦਾ ਸਰ?
ਇਹ ਮੇਰੇ ਕੋਲ ਆਇਆ ਜੀ ਆਪਣੇ 6 ਤਰੀਕ ਆਏ ਮੇਰੇ ਕੋਲ, ਠੀਕ ਹੈ। ਆਪਣੇ ਤੌਰ ਤੇ ਭਾਲ ਕਰਦੇ ਰਹੇ ਪਹਿਲਾਂ ਇਹ, ਠੀਕ ਹੈ। ਮੈਂ ਉਸੇ ਵੇਲੇ ਉੱਚ ਅਫਸਰਾਂ ਦੀ ਨੌਲੇਜ 'ਚ ਇਹ ਮਾਮਲਾ ਲਿਆਂਦਾ।
ਉਹਨਾਂ ਨੇ 6 ਤਰੀਕ ਨੂੰ ਤੁਹਾਨੂੰ ਐਪਲੀਕੇਸ਼ਨ ਦਿੱਤੀ ਹੈ ਸਰ?
ਹਾਂਜੀ, ਰਿਟਨ ਤੌਰ ਤੇ ਮੇਰੇ ਕੋਲ ਲਿਖਾਇਆ ਔਰ ਮੈਂ ਉੱਚ ਅਫਸਰਾਂ ਦੀ ਨੌਲੇਜ 'ਚ ਲਿਆਂਦਾ। ਤਫਤੀਸ਼ ਚੱਲਦੀ ਹੈ ਜੀ। ਇਲਾਕੇ ਦੇ ਜਿੰਨੇ ਵੀ ਸੀਸੀਟੀਵੀ ਫੁਟੇਜ ਹੈ ਕੈਮਰੇ ਦੀ ਚੈੱਕ ਕਰ ਰਹੇ ਹੈਗੇ ਆ, ਜੋ ਵੀ ਇੱਕ ਬਣਦੀ ਕਾਰਵਾਈ ਦੀ ਕਰਤੀ ਜਾਏਗੀ।